ਤੇਰਾਂ ਚੌਦਾਂ ਕਿਲੋ ਇਹਦੇ ਥੱਲੇ ਬੌਲੀ ਬਾਈ ਕਹਿੰਦਾ ਹੈਗੀ ਆ। ਬਾਕੀ ਯਾਰ ਇਹਦੇ ਜੇ ਰੰਗ ਰੂਪ ਦੀ ਗੱਲ ਕਰ ਲਈਏ, ਥਣ ਥਨੌਟ ਦੀ ਗੱਲ ਕਰ ਲਈਏ ਤੇ ਆਰਡਰ ਦੀ ਗੱਲ ਕਰ ਲਈਏ, ਬਾ ਕਮਾਲ ਹੀ ਆ ਸਿਸਟਮ ਹਰੇਕ ਪੱਖ ਤੋਂ। ਆ ਇੱਥੇ ਤੋਂ ਲੈ ਆਓ ਜੀ, ਇੱਥੇ ਤੋਂ ਲੈ ਆਓ, ਇੱਥੇ ਤੋਂ ਸਾਈਡ ਤੋਂ ਵੀ ਦਿਖਾ ਦੀ, ਅਗਲੇ ਬੰਨੋਂ ਲੇਵਾ ਤੇ ਬੈਕ ਤੋਂ ਵੀ ਦਿਖਾ ਦੀ।
ਲੈ ਸੀਲ ਸਾਊ ਤਾਂ ਐਨ ਪੂਰੀ ਸੀਲ ਸਾਊ ਆ।
ਹਾਂ, ਇੱਥੋਂ ਮਾਰ ਦੇ ਲੇਵੇ ਲੂਵੇ ਤੇ ਕੈਮਰਾ, ਇੱਥੇ ਤੋਂ ਦਿਖਾ ਦੇ। ਤੇ ਮੇਨ ਗੱਲ ਆ ਠੰਡੀ ਸੀਲ ਵੀ ਆ ਨਾ, ਆਰਡਰ ਵੀ।
ਹਾਂ ਜੀ ਹਾਂ, ਪੂਰੀ ਐਨ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਅੱਠ ਦਸ ਦਿਨਾਂ ਤੋਂ ਬਾਈ ਹੋਰਾਂ ਦੀ ਵੀਡੀਓ ਨਹੀਂ ਆਈ। ਲਾਸਟ ਵੀਡੀਓ ਪਾਈ ਸੀ ਜਿਹੜੀ, ਉਹ ਪਾਈ ਸੀ ਸੱਜਣੋ ਮੱਝਾਂ ਦੀ, ਪਰ ਜਿਹੜਾ ਆ ਗਾਵਾਂ ਦਾ ਸਿਸਟਮ ਆ ਨਾ, ਇਹ ਸਿਸਟਮ ਬਾਈ ਹੋਰਾਂ ਦਾ ਹੈਗਾ ਪੱਕੇ ਤੌਰ ਤੇ ਜਰਸੀ ਗਾਵਾਂ ਦਾ। ਬਾਈ ਕਹਿੰਦਾ ਵੀ ਨਗੀਨੇ ਦਿਖਾਵਾਂਗੇ ਜਰਸੀ ਦੇ ਅੱਜ, ਤੇ ਦਿਖਾਵਾਂਗੇ ਵੀ ਮੇਰਾ ਖਿਆਲ ਆ ਸੱਤ ਜਾਨਵਰ ਦਿਖਾਵਾਂਗੇ। ਇੱਕ ਦਿਖਾਵਾਂਗੇ ਪਹਿਲਣ ਝੋਟੀ, ਤਿੰਨ ਤਾਜ਼ੀਆਂ ਸੂਈਆਂ ਨੇ ਤੇ ਇੱਕ ਹੈਗੀ ਆ ਤੋਕੜ ਤੇ ਤਿੰਨ ਹੈਗੀਆਂ ਸੂਣ ਦੇ ਨੇੜੇ ਜੇ ਗੱਲ ਕਰ ਲਈਏ। ਪਰ ਕੁਆਲਿਟੀ ਆ ਨਾ ਜਿਹੜੀ, ਅੱਜ ਕੁਆਲਿਟੀ ਤੁਹਾਨੂੰ ਸੱਜਣੋ ਐਨ ਮਿਲੂਗੀ ਅੱਬਲ ਦਰਜੇ ਦੀ। ਤੇ ਬਾਕੀ ਆ ਜੋ ਲਾਡੀ ਨਾਲ ਕਰਾਉਣੇ ਆ ਗੱਲਬਾਤ, ਤੇ ਕੱਲੀ ਕੱਲੀ ਗਾਂ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਹੈਰਾਨ ਕਰਨ ਵਾਲੀ ਕਰਾਂਗੇ। ਹੋਰ ਲਾਡੀ ਕੀ ਹਾਲ ਹੈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ ਕਾਰ? ਐ ਨੂੰ ਆ ਜਾ ਮਾੜਾ ਜਿਹਾ, ਐ ਨੂੰ ਆ ਜਾ ਇੱਧਰ ਨੂੰ।
ਕੰਮ ਵਧੀਆ ਚੱਲਦਾ ਜੀ ਆਪਣਾ।
ਕੰਮ ਚੱਲਦਾ ਚੰਗਾ ਹਨਾ?
ਹਾਂ ਜੀ ਹਾਂ, ਬੰਦ ਕਰਤਾ ਜੀ ਥੋੜਾ ਗਰਮੀ ਕਰਕੇ ਨਾ ਜੀ।
ਹਾਂ, ਹੁਣ ਅੱਠਾਂ ਦਸਾਂ ਦਿਨਾਂ ਦਾ ਆ।
ਹਾਂ ਜੀ ਹਾਂ, ਬੰਦ ਕਰਤਾ ਜੀ।
ਸ਼ੁਰੂ ਕਿਹੜੇ ਬੰਨੇ ਕਰੀਏ ਐਂ ਦੱਸ ਫਿਰ ਹੈ।
ਸ਼ੁਰੂ ਜਿੱਧਰੋਂ ਮਰਜ਼ੀ ਕਰ ਲਓ ਜੀ, ਚੰਗਾ ਹੀ ਆ ਨਗ ਸਾਰੇ।
ਹਾਂ, ਤਾਜੀ ਸੂਈ ਤੋਂ ਕਰ ਲਾ, ਤਾਜੀ ਸੂਈ ਤੋਂ ਕਰ ਲਾ।
ਹਾਂ ਜੀ, ਤਾਜ਼ੀ ਸੂਈ ਤੋਂ ਕਰ ਲੈਂਦੇ ਆ।
ਆ ਜਾ ਲਾਣੇਦਾਰਾ। ਕਿਹੜਾ ਸੂਆ ਇਹਦਾ?
ਇਹ ਬਾਈ ਦੂਜੇ ਸੂਏ ਸੂਈ ਆ।
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਇਹਨੂੰ ਚਾਰ ਪੰਜ ਦਿਨ ਹੋ ਗਏ ਬਾਈ।
ਚਾਰ ਪੰਜਾਂ ਦਿਨਾਂ ਦੀ ਸੂਈ ਆ। ਤੇ ਬੌਲੀ ਕਿੰਨੀ ਕਾ ਹੁਣ?
ਬੌਲੀ ਬਾਈ ਇਹਦੇ ਥੱਲੇ ਹੈਗੀ ਆ ਤੇਰਾਂ ਚੌਦਾਂ ਕਿੱਲੋ ਹੁਣ, ਯਾਨੀ ਤੇਰਾਂ ਠੰਡੀ ਹੈਗੀ ਆ। ਅੱਜ ਹੀ ਆਇਆ ਸਾਰੇ ਨਾਗੀ ਵੀਰੇ ਸਵੇਰੇ।
ਠੀਕ ਆ ਗੱਲ ਆ।
ਹਾਂਜੀ,
ਤੇਰਾਂ ਚੌਦਾਂ ਕਿਲੋ ਇਹਦੇ ਥੱਲੇ ਬੌਲੀ ਬਾਈ ਕਹਿੰਦਾ ਹੈਗੀ ਆ। ਬਾਕੀ ਯਾਰ ਇਹਦੇ ਜੇ ਰੰਗ ਰੂਪ ਦੀ ਗੱਲ ਕਰ ਲਈਏ, ਥਣ ਥਨੌਟ ਦੀ ਗੱਲ ਕਰ ਲਈਏ ਤੇ ਆਰਡਰ ਦੀ ਗੱਲ ਕਰ ਲਈਏ, ਬਾ ਕਮਾਲ ਹੀ ਆ ਸਿਸਟਮ ਹਰੇਕ ਪੱਖ ਤੋਂ। ਆ ਇੱਥੇ ਤੋਂ ਲੈ ਆਓ ਜੀ, ਇੱਥੇ ਤੋਂ ਲੈ ਆਓ, ਇੱਥੇ ਤੋਂ ਸਾਈਡ ਤੋਂ ਵੀ ਦਿਖਾ ਦੀ, ਅਗਲੇ ਬੰਨੋਂ ਲੇਵਾ ਤੇ ਬੈਕ ਤੋਂ ਵੀ ਦਿਖਾ ਦੀ। ਹੌਲੀ ਤੋਰ ਦੇ ਮਾੜੀ ਜੀ।
ਬਾਕੀ ਥਣ ਥੁਣ ਪੂਰਾ ਵਧੀਆ ਲੱਗਿਆ ਸਾਰੇ
ਹਾਂ, ਤੇ ਬਾਕੀ ਜੇ ਗੱਲ ਕਰ ਲਈ ਯਾਰ, ਸ਼ਕੀਨ ਸ਼ਕੂਨ ਵੀ ਵਾਲੀ ਆ ਨਾ।
ਸਾਰੇ ਨਾਗਾਂ ਦੇ ਹੀ ਵਧੀਆ ਥਣ ਥੁਣ ਇੱਕ ਹੀ ਲੱਗੇ ਹੋਏ ਨੇ।
ਹਾਂ, ਸ਼ਕੀਨ ਸ਼ਕੂਨ ਵੀ ਬਾਲੀ ਆ ਤੇ ਲੇਵੇ ਲੂਵੇ ਵਾਲੇ ਤਾਂ ਨਾ ਉਹੀ ਗੱਲ ਆ, ਚਿੱਬੇ ਕੱਢਦੀ ਜਾਂਦੀ ਆ।
ਲੈ ਸੀਲ ਸਾਊ ਤਾਂ ਐਨ ਪੂਰੀ ਸੀਲ ਸਾਊ ਆ।
ਹਾਂ, ਇੱਥੋਂ ਮਾਰ ਦੇ ਲੇਵੇ ਲੂਵੇ ਤੇ ਕੈਮਰਾ, ਇੱਥੇ ਤੋਂ ਦਿਖਾ ਦੇ। ਤੇ ਮੇਨ ਗੱਲ ਆ ਠੰਡੀ ਸੀਲ ਵੀ ਆ ਨਾ, ਆਰਡਰ ਵੀ ਚੰਗਾ।
ਹਾਂ ਜੀ ਹਾਂ, ਪੂਰੀ ਐਨ ਬਾਈ।
ਕਿੰਨਾ ਕੁ ਦੁੱਧ ਪਾ ਦੂ ਲਾਡੀ ਤੇਰੇ ਤਜਰਬੇ ਨਾਲ ਇਹ?
ਉਮੀਦ ਆ ਇਹ ਸੋਲਾਂ ਸਤਾਰਾਂ ਕਿੱਲੋ ਤਾਂ ਇਹਦੀ ਉਮੀਦ ਆ ਵੀ ਚਬਾਊਗੀ, ਬਾਕੀ ਸੇਵਾ ਤੇ ਆ।
ਠੀਕ ਆ ਗੱਲ ਆ।
ਹਾਂਜੀ ਹਾਂਜੀ ਬਈ ਇਹਦਾ ਹੈਗਾ ਬਵੰਜਾ ਹਜ਼ਾਰ ਰੁਪਈਆ।
ਪੈਸੇ ਕਿੰਨੇ ਲਵਾਂਗੇ ਇਹਦੇ ਹੁਣ? ਇਹਦਾ ਮੁੱਲ ਬਵੰਜਾ ਹਜ਼ਾਰ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਮੁੱਲ ਅੱਜ ਫਿਕਸ ਵਾਲੇ ਕਰੀ ਜਾ ਜਮੀ।
ਬਵੰਜਾ, ਹਾਂਜੀ, ਜਮਾ ਵੈਕਸੀ ਆ ਬਾਈ, ਆਪਾਂ ਪੰਜਾਹ ਚੋਂ ਮਾਣ ਤਾਣ ਕਰ ਦਾਂਗੇ, ਹੋਰ ਵੀ ਮਾਣ ਤਾਣ ਕਰ ਦਾਂ।
ਅੱਛਾ, ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਤੇ ਆਰਡਰ ਉਡਰ ਦੀ ਬਾਕਮਾਲ ਆ ਜੇ ਗੱਲ ਕਰ ਲਈਏ। ਬੱਚਾ ਕੀ ਆ ਨਾਲ ਇਹਦੇ?
ਬੱਚਾ ਬੱਚਾ ਹੀ ਆ ਬਾਈ ਮਗਰ।
ਹਾਂ, ਬੱਚਾ ਨਾਲ ਇਹਦੇ ਆ ਗਿਆ ਬੱਚਾ। ਤੇ ਹੁਣ ਤੋਰ ਕੇ ਦਿਖਾ ਦਿਓ ਜੀ ਦੋ ਨੰਬਰ ਵਾਲੀ। ਇਹਦਾ ਕਿਹੜਾ ਸੂਆ?
ਇਹ ਵੀ ਦੂਜੇ ਸੂਏ ਸੂਈ ਆ ਬਾਈ, ਇਹਨੂੰ ਵੀ ਪੰਜ ਸੱਤ ਦਿਨ ਹੋ ਗਏ ਸੂਈ ਨੂੰ ਜੀ।
ਇਹ ਕਦੋਂ ਦੀ ਸੂਈ ਆ?
ਅੱਛਾ, ਇਹ ਵੀ ਪੰਜਾਂ ਸੱਤਾਂ ਦਿਨਾਂ ਦੀ ਸੂਈ ਆ।
ਹਾਂਜੀ, ਇਹਦੀ ਬਾਈ ਇੱਕ ਗੱਲ ਹੋਰ ਆ ਨਾ, ਇਹਨੂੰ ਬੱਚਾ ਮੂੰਹ ਲਾ ਗਿਆ, ਉਹ ਚੁੰਗ ਗਿਆ ਲੇਵਾ ਇਹਦਾ ਵੀ ਉਹਦੇ ਵਾਂਗੂ ਸੁਨੱਖਾ ਪੂਰਾ ਹੈ ਨਾ।
ਥਣ ਥਨੋਟ ਇਹਨੂੰ ਵੀ ਚੰਗਾ ਲੱਗਿਆ ਨਾ। ਹਾਂਜੀ, ਠੀਕ ਆ ਗੱਲ ਆ। ਅੱਛਾ, ਤਾਂ ਕਰਕੇ ਥੋੜਾ ਢਿੱਲਾ ਜਿਹਾ ਪਾ ਗਈ ਲੇਵਾ ਹਨਾ।
ਹਾਂ ਹਾਂਜੀ, ਢਿੱਲਾ ਜਿਹਾ ਪਾ ਗਈ। ਹਾਂਜੀ ਹਾਂਜੀ।
ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਪੰਜ ਸੱਤ ਦਿਨ ਹੋ ਗਏ ਬਾਈ।
ਅੱਛਾ, ਪੰਜ ਸੱਤ ਦਿਨਾਂ ਦੀ ਸੂਈ ਆ। ਇਹ ਥੱਲੇ ਹੁਣ ਦੁੱਧ ਕਿੰਨਾ ਕੁ?
ਇਹਦੇ ਥੱਲੇ ਵੀ ਬਾਈ ਦਸ ਗਿਆਰਾਂ ਕਿਲੋ ਬੋਲਾ ਹਾਜ਼ਰਾ ਹੋਣਾ।
ਦਸ ਗਿਆਰਾਂ ਕਿਲੋ ਇਸ ਟਾਈਮ ਹਾਜ਼ਰ ਆ ਜੇ ਗੱਲ ਕਰ ਲਈਏ।
ਹਾਜ਼ਰਾ ਜੀ ਹਾਜ਼ਰਾ।
ਇਹ ਕਿੰਨਾ ਕੁ ਪਾ ਸਕਦੀ ਹੈ ਤੇਰੇ ਤਜਰਬੇ ਨਾਲ ਲਾਡੀ?
ਬਈ ਇਹ ਵੀ ਤੇਰਾਂ ਚੌਦਾਂ ਕਿਲੋ ਪਾਊ ਬੱਚੀ।
ਤੇਰਾਂ ਚੌਦਾਂ ਕਿਲੋ ਪਾ ਦੂ। ਪੈਸੇ ਇਹਦੇ ਕਿੰਨੇ ਲਵਾਂਗੇ?
ਹਾਂ ਜੀ। ਬਈ ਇਹਦਾ ਆਪਾਂ ਲੈ ਲਾਂਗੇ ਜਮਾ ਇੱਕੋ ਹੀ ਗੱਲ, ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਦੇ ਦਾਂਗੇ ਚਾਲੀ ਹਜ਼ਾਰ ਦੀ।
ਹਾਂ ਜੀ ਹਾਂ,
ਹਾਂ, ਇਹ ਵੱਛੀ ਮਿਲੂਗੀ ਚਾਲੀ ਹਜ਼ਾਰ ਦੀ ਤੇ ਸੂਆ ਹੈਗਾ ਸੱਜਣੋਂ ਜੇ ਗੱਲਬਾਤ ਕਰ ਲਈਏ ਦੂਜਾ। ਲੈ ਇੱਥੇ ਤੋਂ ਤੇਰਾ ਨੂੰ ਫੇਸ ਕੁਆਲਿਟੀ ਤੇ ਵੀ ਮਾਰਨੀ ਕੈਮਰਾ, ਉਹਨਾਂ ਨੂੰ ਫੇਸ ਕਰ ਦਿਓ ਜੀ। ਇਹਦਾ ਬੱਚਾ ਕੀ ਆ ਨਾਲ ਇਹਦੇ ਲਾਡੀ?
ਬੱਚੇ ਹੀ ਆ ਵੀਰੇ ਮਗਰ ਸਾਰੀਆਂ ਦੇ।
ਆ ਮਗਰ ਇਹਦੇ ਬੱਚਾ ਤੇ ਇੱਥੇ ਤੋਂ ਥਣ ਥਨੋਟ ਦਿਖਾ ਦੇ ਅਗਲੇ ਬੰਨਿਓ ਲੇਵਾ ਲੂਵਾ। ਇਹ ਦੇ ਦਾਂਗੇ ਚਾਲੀ ਦੀ।
ਹਾਂ ਬਾਈ ਚਾਲੀ ਦੀ ਦੇ ਦਾਂਗੇ
ਹਾਂ, ਇਹ ਦੇ ਦਾਂਗੇ ਆਪਾਂ ਤੁਹਾਨੂੰ ਸੱਜਣੋਂ ਚਾਲੀ ਹਜ਼ਾਰ ਦੀ। ਲੈ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦਾ ਲਾਡੀ ਕਿਹੜਾ ਸੂਆ, ਇਹ ਵੀ ਤੋੜ ਦਿਓ ਜੀ।
ਬਾਈ। ਇਹ ਪਹਿਲੇ ਸੂਏ ਸੂਈ ਆ, ਪਹਿਲਾ ਜੀ ਪਹਿਲਾ।
ਅੱਛਾ, ਇਹਦਾ ਸੂਆ ਹੈਗਾ ਜੇ ਗੱਲ ਕਰ ਲਈਏ ਪਹਿਲਾ, ਤਾਂ ਹੀ ਫਿਰਦੀ ਆ ਧੱਕੇ ਮਾਰਦੀ ਪਹਿਲਣ ਦੇ ਹਿਸਾਬ ਨਾਲ।
ਹਾਂਜੀ
ਕਿੰਨੇ ਕੁ ਦਿਨ ਦੀ ਸੂਈ ਆ ਇਹ?
ਹਾਂਜੀ। ਇਹਦਾ ਵੀਰੇ ਰਾਤ ਹੀ ਸੂਈ ਆ।
ਅੱਛਾ, ਰਾਤ।
ਹਾਂ ਇੱਕ ਬਈ ਇਹਦੇ ਥੱਲੇ ਹੁਣ ਪੂਰੀ ਤਾਂ ਸਾਫ਼ ਕਰੀ ਨਹੀਂ ਆਪਾਂ, ਹਵਾਨੇ ਦੇ ਹਿਸਾਬ ਨਾਲ ਵੀ ਉਮੀਦ ਆ ਵੀ ਇਹ ਵੀ ਦੁੱਧ ਚੰਗਾ ਚਬਾਊਗੀ ਤੇਰਾਂ ਚੌਦਾਂ ਕਿਲੋ ਤਾਂ।
ਇਹਦੇ ਥੱਲੇ ਕਿੰਨੀ ਕੁ ਬੋਲੀ ਹੋਊ ਫਿਰ? ਠੀਕ ਆ। ਹਾਂ, ਉਹ ਲੇਵਾ ਲੇਵਾ ਲੂਵਾ ਚੰਗਾ ਹਨਾ, ਤੇ ਜਾਤ ਬਰੀਡ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ।
ਧੱਕਦੀ ਆ ਜਿਵੇਂ ਲੱਸੀ ਆ, ਉਹ ਧੱਕੇ ਮਾਰਦੀ ਆ ਹਲੇ।
ਧੱਕੇ ਮਾਰਦੀ ਆ, ਜੇ ਰਾਜੀ ਹੁੰਦੀ ਫਿਰ ਤਾਂ ਛੜਾ ਕੀ ਭੱਜ ਜਾਂਦੀ।
ਬਾਕੀ ਐ ਰਾਤ ਦੀ ਸੂਈ ਕਰਕੇ ਥੋੜੀ ਲੱਗਦੀ ਆ।
ਹਾਂ, ਜਿੱਡੀ ਕਾਪ ਆ ਓਡਾ ਕੀ ਇਹਦਾ ਲੇਵਾ, ਤੇ ਬਣੂਗੀ ਚੰਗੀ ਇਹ ਜੇ ਗੱਲਬਾਤ ਕਰ ਲਈਏ।
ਹਾਂਜੀ ਹਾਂਜੀ, ਚੰਗੀ ਜੀ ਚੰਗੀ।
ਵੱਛੀ ਚੰਗੀ ਬਣੂਗੀ। ਪੈਸੇ ਕਿੰਨੇ ਲਵਾਂਗੇ ਇਹਦੇ?
ਲੈ ਸੀਲ ਸਾਊ ਹੈ ਜਾਣੀ ਪੂਰੀ, ਐ ਨਹੀਂ ਕੋਈ ਗੱਲ। ਥਣ ਐਕਤੀ ਸਾਰੀਆਂ ਦੇ ਵਧੀਆ ਲੱਗਿਆ ਚਵਾਈ ਵਾਲੇ ਬਾਈ।
ਹਾਂ, ਨਹੀਂ ਮਾਲ ਸਾਰੀ ਟੌਪ ਕੁਆਲਿਟੀ ਦਾ ਜੇ ਗੱਲ ਕਰੇ।
ਆ
ਬੱਚਾ ਕੀ ਆ ਨਾਲ ਇਹਦੇ?
ਆ ਨਾੜੂਆ ਦਾ ਜਮਾ ਗਿੱਲਾ, ਰਾਤ ਦੀ ਸੂਈ ਹੋਈ ਆ ਕੋਈ ਉਹ।
ਹਾਂ, ਉਹ ਨਾੜੂਏ ਤੇ ਮਾਰਦੇ ਤਰ੍ਹਾਂ ਨੂੰ ਕੈਮਰਾਮੈਨ ਸਾਹਿਬ, ਨਾੜੂਆ ਵੀ ਦਿਖਾ ਦਿਓ ਬੱਚੇ ਦਾ ਗਿੱਲਾ, ਨਾਲ ਰਾਤ ਹੀ ਸੂਈ ਆ। ਤੇ ਇਧਰੋਂ ਯਾਰ ਲੇਵਾ ਲੂਵਾ ਇਹਦਾ ਵੀ ਚੰਗਾ ਲੱਗਿਆ ਜੇ ਗੱਲ ਕਰ ਲਈਏ। ਮੇਨ ਗੱਲ ਠੰਡੀ ਸੀਲ ਦੀ ਹੁੰਦੀ ਆ ਨਾ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਇਹਦੇ ਤਾਂ ਯਾਰ ਜਾਇਜ਼ ਹੀ ਆ ਬਾਈ ਸੈਂਤੀ ਹਜ਼ਾਰ ਰੁਪਈਆ, ਸੈਂਤੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਸੈਂਤੀ ਦੀ, ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ ਕਰ ਦਾਂਗੇ ਬਾਈ ਛੋਟ ਛੱਪਾ।
ਹਾਂ, ਹੁਣ ਆਹ ਝੋਟੀ ਦਿਖਾ ਦਈਏ ਹਨਾ।
ਹਾਂਜੀ ਹਾਂ, ਇਹ ਚੌਗੀ ਆ ਝੋਟੀ ਮੂੰਹ ਚਾਰ ਦੰਦ।
ਆ ਵਿੱਚ ਦੀ ਵਿੱਚ ਦੀ ਝੋਟੀ ਦਾ ਵੀ ਨੰਬਰ ਲਾ ਦਾਣਾ ਤੇ ਪਰਲੇ ਬੰਨੇ ਵੀ ਦਿਖਾਊਂਗਾ, ਦੋ ਦੰਦ ਦਿਖਾਊਂਗਾ ਇੱਕ ਫੁੱਲ ਵੱਡੇ ਕੱਦ ਕਾਠ ਚ। ਇਹ ਵੀ ਤੋੜ ਦੋ ਖੋਲ ਕੇ। ਇਹਦਾ ਸੂਆ ਪਹਿਲਾ, ਸੂਆ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਲੰਬਾਈ ਲੰਬੂਈ ਚੰਗੀ ਆ, ਕੱਦ ਹੈਗਾ ਦਰਮਿਆਨਾ, ਪਰ ਹੈਗੀ ਜੱਤ ਵਾਲੀ ਆ।
ਇਹ ਪਹਿਲਾ ਬਾਈ ਚਾਰ ਦੰਦ।
ਉੱਤੋਂ ਢਾਂਚਾ ਢੁੰਚਾ ਵੀ ਚੰਗਾ ਜੇ ਢਾਂਚੇ ਢੁੰਚੇ ਦੀ ਗੱਲਬਾਤ ਕਰ ਲਈਏ ਬਾਡੀ ਬੂਡੀ ਦੀ। ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਹੋ ਗਏ ਸੱਤ ਅੱਠ ਦਿਨ ਸੂਈ ਨੂੰ।
ਸੱਤਾਂ ਅੱਠਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਰੈਡੀ ਦਾ?
ਹੁਣ ਬਾਈ ਐਨ ਪੂਰਾ ਸੱਤ ਕਿਲੋ ਆ, ਸੱਤ ਕਿਲੋ ਪੂਰਾ, ਦੰਦਾਂ 'ਚ ਚਾਰ ਦੰਦ, ਪਹਿਲਾ ਸੂਆ।
ਸੱਤ ਕਿਲੋ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਬਾ ਕਮਾ ਲਓ ਜੀ, ਇੱਥੋਂ ਕਮਾ ਲਓ।
ਇਹਦੇ ਨਾਲ ਬੱਚਾ ਕੀ ਆ ਲਾਡੀ?
ਇਹਦੇ ਨਾਲ ਜੀ ਹੈਗੀ ਕੱਟੀ।
ਹਾਂ, ਇਹਦੇ ਨਾਲ ਕੱਟੀ ਆ, ਫੀਮੇਲ ਕਾਫ ਆ।
ਹਾਂਜੀ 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 ਹਾਂ ਬਈ, ਉੱਪਰਾ ਬਾਹਲਾ ਕਰਦੀ ਆ।
ਹਾਂ, ਡਰਦੀ ਆ ਥੋੜਾ ਜਿਹਾ ਹਨਾ। ਹਾਂ ਹਾਂ, ਡਰਦੀ ਜ਼ਰੂਰ ਆ, ਉਹ ਗਾਵਾਂ 'ਚ ਵੀ ਕਰ ਜਾਣਾ ਕਈ ਵਾਰੀ ਜਾਨਵਰ ਆ ਕੇ।
ਹਾਂਜੀ ਹਾਂ।
ਹੌਲੀ ਤੋਰਦੀ ਮਾੜਾ ਜਿਹਾ, ਡਿੱਗ ਨਾ ਜਾਵੇ, ਹੌਲੀ ਤੋਰਦੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਪੈਸੇ ਬਾਈ ਆਪਾਂ ਇਹ ਝੋਟੀ ਦੇ ਦਾਂਗੇ ਅਠਾਹਠ ਹਜ਼ਾਰ ਦੀ।
ਇਹ ਦੇ ਦਾਂਗੇ ਅਠਾਹਠ ਹਜ਼ਾਰ ਦੀ। ਦੁੱਧ ਹੈਗਾ ਸੱਤ ਤੋਂ ਅੱਠ ਕਿਲੋ ਰੈਡੀ ਦਾ ਇਸ ਟਾਈਮ।
ਹਾਂਜੀ ਹਾਂਜੀ।
ਇਹਦੀਆਂ ਧਾਰਾਂ ਸੱਜਣੋਂ ਤੁਹਾਨੂੰ ਆਪਾਂ ਝੋਟੀ ਦਾ ਦਿਖਾ ਦਿੰਦੇ ਆ ਮਾਰ ਕੇ। ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਨਾਲ ਹੈਗੀ ਆ ਫੀਮੇਲ ਕਾਫ।
ਚਾਰ ਲਿਆਓ ਬਾਹਰ
ਬਸ ਥੋੜਾ ਪਿਛਾਂਹ ਹੋ ਕੇ ਦਿਖਾ ਦੇ, ਕੋਈ ਗੱਲ ਨਹੀਂ, ਡਰਦੀ ਆ, ਉੱਥੇ ਖੜ ਕੇ ਦੂਰੋਂ ਦਿਖਾ ਦੇ ਪਰਲੇ ਬੰਨੇ। ਆ ਗਈ ਉਸਤਾਦ?
ਹਾਂਜੀ, ਆ ਗਈ ਆ।
ਹਾਂ, ਲੱਤਾਂ ਧਾਰਾਂ ਦਿਖਾ ਦੇ ਮਾਰ ਕੇ ਹੁਣ ਇਹਦੀਆਂ।
ਮੋਗਾ ਹੀ ਆ ਜੀ।
ਅਗਲੇ ਤੇ ਵੀ ਮਾਰ ਦੇ।
ਪੰਪਾ ਪੰਪ ਜੀ।
ਲੈ ਸੂਆ ਹੈਗਾ ਸੱਜਣੋਂ ਪਹਿਲਾ ਤੇ ਥਣ ਥਨੋਟ ਵੀ ਚੰਗਾ ਬਣਾਉਂਦੀ ਆ ਤੇ ਧਾਰਾਂ ਧੂਰਾਂ ਵੀ ਆਪਾਂ ਤੁਹਾਨੂੰ ਦਿਖਾਤੀਆਂ ਮਾਰ ਕੇ।
ਛੱਡ।
ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਈ ਨੇੜੇ ਆ ਕੇ ਹਨਾ, ਆਪਦੀ ਚਾਹੇ ਬਾਈ ਤੋਂ ਤਸੱਲੀ ਕਰਕੇ ਲਿਜਾ ਸਕਦੇ ਹੋ ਤੁਸੀਂ। ਇਹਦੇ ਲਾਡੀ ਪੈਸੇ ਕਿੰਨੇ ਦੱਸਿਆ ਆਪਾਂ ਨੇ?
ਇਹਦੇ ਬਾਈ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਅਠਾਹਠ ਹਜ਼ਾਰ ਦੀ, ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂਜੀ।
ਸੂਆ ਹੈਗਾ ਪਹਿਲਾ ਹਨਾ।
ਪਹਿਲਾ ਸੂਆ ਹਾਂਜੀ।
ਹਾਂ, ਹੁਣ ਲਿਆ ਇਧਰਲੇ ਬੰਨੇ ਲਿਆ, ਹੁਣ ਆਪਾਂ ਉਧਰੋਂ ਸਟਾਰਟ ਕਰ ਦਾਂਗੇ।
ਲੈ ਥਣ ਤੁਸੀਂ ਦੇਖ ਲਓ ਹੁਣ, ਧਾਰ ਮਾਰੀਆਂ, ਥਣ ਦੇਖ ਲਓ ਤੁਸੀਂ ਐਨ ਵਧੀਆ ਪੂਰੇ।
ਹਾਂਜੀ, ਨਾ ਥਣ ਥਨੋਟ ਚੰਗਾ ਬਣਾਉਂਦੀ ਆ, ਸੂਆ ਹੈਗਾ ਪਹਿਲਾ ਤੇ ਤੇ ਹੁਣ ਲਿਆ ਇਧਰਲੇ ਬੰਨੇ ਲਿਆ, ਉਧਰੋਂ ਕਰਦੇ ਇੱਕ ਨੰਬਰ ਤੋਂ ਸ਼ੁਰੂ, ਚੱਲਦਾ ਚੱਲਦਾ ਲਿਆ ਕੈਮਰਾ ਹੀ।
ਹਾਂਜੀ।
ਹਾਂ, ਇੱਧਰ ਉਹ ਉਹ ਬੱਛੀ ਤੇ ਮਾਰਨੀ ਕੈਮਰਾ। ਇਹਦਾ ਕਿਹੜਾ ਸੂਆ?
ਇਹਦਾ ਪਹਿਲਾ ਸੂਆ ਬਾਈ, ਦੋ ਦੰਦ, ਮੂੰਹੋਂ ਦੋ ਦੰਦ ਬਾਈ।
ਮੂੰਹੋਂ ਦੋ ਦੰਦ ਆ, ਵੱਡੀ ਬੁੱਢੀ ਬਹੁਤ ਆ ਦੋ ਦੰਦ ਦੇ ਹਿਸਾਬ ਨਾਲ ਨਾ। ਲੈ ਤੋਰੀ ਲੈਣੀ ਦਾਰਾ ਖੋਲ ਕੇ ਇਹਨੂੰ।
ਹਾਂਜੀ ਬਾਈ, ਕੱਦ ਸੁੱਖ ਨਾਲ ਇੱਕ ਸਾਰੀਆਂ ਦੇ ਵਧੀਆ ਨੇ ਕੱਦ, ਥਣ ਵੀ ਵਧੀਆ ਨੇ, ਕੱਦ ਵੀ ਵਧੀਆ ਨੇ।
ਹਾਂ, ਕੱਦ ਵਿੱਡ ਫੁੱਲਾ, ਤੇ ਇਹ ਤਾਂ ਪੂਰੇ ਵੱਡੇ ਕੱਦ 'ਚ ਹੀ ਆ ਗਈ ਜਿਹੜੇ ਹਿਸਾਬ ਨਾਲ ਦੋ ਦੰਦ ਆ।
ਹਾਂਜੀ ਹਾਂਜੀ।
ਦੰਦ ਹੈਗੇ ਆ ਪਿਓਰ ਦੋ ਦੰਦ, ਆਪਾਂ ਇਹਦੇ ਚੈੱਕ ਕਰ ਲਏ ਸੱਜਣੋ। ਤੁਸੀਂ ਨੇ ਕਿਸੇ ਸੱਜਣ ਨੇ ਕਰਨੇ ਨੇ ਤਾਂ ਨੇੜੇ ਆ ਕੇ ਕਰ ਸਕਦਾ। ਦਿਨ ਹਜੇ ਕੱਢ ਦੂ ਮੇਰਾ ਖਿਆਲ ਹੈ ਨਾ।
ਇਹ ਬੱਚੀ ਫਾਰਮ ਤੋਂ ਆਈ ਹੋਈ ਆ ਜੀ।
ਠੀਕ ਆ ਗੱਲ।
ਹਾਂਜੀ।
ਇਹ ਕਿੰਨੇ ਕੁ ਦਿਨ ਕੱਢ ਦੂ ਲਾਡੀ?
ਇਹਦੇ ਬਾਈ ਦਿਨ ਹੁੰਦੇ ਆ ਪਰਸੋਂ ਨੂੰ ਪੂਰੇ।
ਪਰਸੋਂ ਨੂੰ, ਪਰਸੋਂ ਨੂੰ ਦਿਨ ਪੂਰੇ ਆ ਵੀ ਦੋ ਚਾਰ ਦਿਨ ਉੱਤੇ ਵੀ ਲਿਆ ਸਕਦੀ ਆ ਜਾਨ ਜੂਨਾ ਜਿਹੜੇ ਹਿਸਾਬ ਨਾਲ।
ਹਾਂਜੀ ਹਾਂਜੀ। ਬਾਕੀ ਉੱਤੇ ਲੈ ਕੇ ਮੈਂ ਕਿਹਾ ਲੈ ਕੇ ਜਾਓ ਉੱਤੇ, ਜਿਹੜੇ ਹਿਸਾਬ ਨਾਲ ਢਿੱਲ ਆ ਬੱਚੀ ਦੀ ਬਣੂ ਚੰਗੀ, ਸਕੀਨ ਆ ਪੂਰੀ।
ਹਾਂ, ਉਹ ਬਣਨਾ ਬੁਣਨਾ ਬਹੁਤ ਆ ਨਾ। ਤੇ ਮੇਨ ਗੱਲ ਆ ਸ਼ਕੀਨ ਸ਼ਕੂਨ ਵੀ ਫੁੱਲ ਆ ਤੇ ਜਾਨ ਵੀ ਪੂਰੀ ਆ ਯਾਰ।
ਬਾਕੀ ਉਹ ਵੀ ਬੱਚਾ ਹੀ ਆ ਬਾਈ, ਦੋ ਦੰਦ ਹੀ ਆ ਹੱਲੇ ਮੂੰਹੋਂ।
ਅੱਗੇ ਜਾ ਕੇ ਮਤਲਬ ਵਾਧਾ ਬੂਧਾ ਬਾਡੀ 'ਚ ਹੋਰ ਕਾਫੀ ਕਰਨਾ ਇਹਨੇ।
ਮਹਾ ਪੂਰਾ ਪੂਰਾ ਕਰੂ।
ਇਹ ਆ ਗਈ ਸੱਜਣੋਂ, ਜੇ ਗੱਲ ਕਰ ਲਈਏ ਵੀ ਫੁੱਲ ਵੱਡੇ ਕੱਦ ਕਾਠ 'ਚ ਹੀ ਆ ਗਈ ਬੱਛੀ ਇਹ।
ਹਾਂਜੀ।
ਤੇ ਮੇਨ ਗੱਲ ਆ ਸ਼ਕੀਨ ਸ਼ਕੂਨ ਬਹੁਤ ਆ ਤੇ ਠੰਡੀ ਸੀਲ ਵੀ ਆ ਯਾਰ।
ਲੈ ਠੰਡੀ ਸੀਲ ਤਾਂ ਦੇਖ, ਆਹ ਦੇਖ ਲਓ ਜੀ, ਝੋਲ ਰਬੜ ਵਾਂਗੂ ਵਾਧਾ ਲੇਵਾ, ਥਣ ਵਧੀਆ ਹੱਲੇ ਹੁਣ ਕੱਢਿਆ ਹੋਇਆ, ਨਾਲੇ ਕੱਚੀ ਆ।
ਹਾਂ, ਥਣ ਚੰਗਾ ਬਣਾਊ ਹਨਾ। ਹਾਂ, ਇਧਰਲੇ ਬੰਨਿਓ ਤੇ ਸਾਰੀ ਦਿਖਾ ਦੇ ਗਾਂ ਉਸਤਾਦ, ਫੇਸ ਕੁਆਲਿਟੀ ਦੇ ਵੀ ਮਾਰ ਦੇ ਪਛਾਣ ਨੂੰ ਹੋ ਕੇ।
ਹਾਂਜੀ ਹਾਂਜੀ। ਲੈ
ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ ਤੇ ਮੇਰੇ ਕੱਦ ਤੋਂ ਇਹਦੇ ਕੱਦ ਦਾ ਅੰਦਾਜ਼ਾ ਵੀ ਕਰਾ ਦੀ। ਇੱਥੇ ਤੋਂ ਇਹਦੇ ਕੱਦ ਕਾਠ ਦਾ ਆਈਡੀਆ ਵੀ ਆ ਜਾਊਗਾ ਤੁਹਾਨੂੰ। ਇਹਦੇ ਕਿੰਨੇ ਪੈਸੇ ਲਵਾਂਗੇ ਲਾਡੀ?
ਲੈ ਬਾਈ ਦੰਦ ਵੀ ਦਿਖਾ ਦੇ।
ਆ ਦੰਦ ਵੀ ਦਿਖਾ ਦੇ, ਨੇੜੇ ਲੈ ਆ ਜਾ, ਕਰਾ ਦੇ ਤਸੱਲੀ ਦੇਖਣ ਦੀ, ਪਿਓਰ ਦੋ ਦੰਦ ਹੀ ਆ।
ਲੈ ਬਾਈ ਦੋ ਦੰਦ ਆ ਜੀ।
ਹਾਂ, ਪਿਓਰ ਦੋ ਦੰਦ ਚ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ? ਲੈ ਸਾਈਡ ਤੇ ਹੋਇਆ ਲਾਡੀ, ਬਾਈ ਨੂੰ ਦਿਖਾ ਦੇਣ ਦੇ ਸਮਾਰ ਕੇ ਇਹਨੂੰ ਪੂਰੀ ਫੇਸ ਕੁਆਲਿਟੀ, ਬਾਡੀ ਬੂਡੀ ਸਾਰੀ ਐ ਨਾ, ਤੇ ਮੰਨ ਲਓ ਵੀ ਅੱਵਲ ਦਰਜੇ 'ਚ ਹੀ ਆ ਗਈ ਹੈ ਨਾ।
ਬਾਈ ਇਹ ਬਾਈ ਦੇਖ, ਜੇ ਤਾਂ ਜਿਵੇਂ ਸਵਾ ਕੇ ਦੇਣੀ ਆ ਇਹ, ਫਿਰ ਤਾਂ ਆਪਾਂ ਦੇਵਾਂਗੇ ਵੱਛੀ ਇਹ ਪੈਂਹਠ ਹਜ਼ਾਰ ਦੀ।
ਹਾਂਜੀ, ਉਹਦਾ ਕੋਈ ਐਂ ਲੈ ਜੂਗਾ।
ਜੇ ਕੋਈ ਆਈ ਆਪਾਂ ਆਪਾਂ ਨੂੰ ਪਤਾ ਬਹਿ ਕੇ ਹੀ ਜਾਣਾ ਡੰਗਰ ਦਾ, ਆਪਣੇ ਬਹਿ ਕੇ ਹੀ ਜਾਂਦੇ ਆ।
ਹਾਂਜੀ ਹਾਂਜੀ, ਠੀਕ ਆ ਗੱਲ।
ਆਪਾਂ ਫੋਨ ਬੰਦ ਕਰਕੇ ਰੱਖਿਆ ਦਸ ਦਿਨ ਗਰਮੀ ਕਰਕੇ।
ਹਾਂ, ਕਿੰਨੇ ਪੈਸੇ ਲਵਾਂਗੇ ਇਹਦੇ?
ਕਿਉਂ ਆਪ ਇਹਦੇ ਆਪਾਂ ਬਾਈ ਪੈਸੇ ਅੱਜ ਜਿਹੜੇ ਲੈਣੇ ਆ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਤਾਲੀ ਹਜ਼ਾਰ ਦੀ
ਅੱਜ ਦੇ ਦਾਂਗੇ ਪੰਤਾਲੀ ਹਜ਼ਾਰ ਦੀ। ਹਾਂ, ਹੁਣ ਆ ਵੀ ਖੋਲ ਕੇ ਤੋਰ ਦੋ ਜੀ ਇਹਨੂੰ। ਇਹਦਾ ਕਿਹੜਾ ਸੂਆ ਬਾਈ?
ਬਾਈ। ਇਹ ਤੀਏ ਸੂਏ ਸੂੰਦੀ ਆ।
ਅੱਛਾ, ਇਹ ਤੀਜੇ ਸੂਏ ਸੂੰਦੀ ਆ।
ਹਾਂਜੀ ਹਾਂਜੀ।
ਇਹ ਕਾ ਇੱਕ ਦਿਨ ਕੱਢਦੀ ਆ ਲਾਡੀ?
ਇਹ ਬਾਈ ਦਿਨ ਇਹਦੇ ਹਾਜ਼ਰੀ ਆ, ਮੈਨੂੰ ਲੱਗਦਾ ਅੱਜ ਕੱਲ ਚ ਸੂਪੂਗੀ।
ਠੀਕ ਆ ਗੱਲ। ਹਾਂ, ਇਹ ਨੇੜੇ ਆ ਹਨਾ, ਇਹ ਨੇੜੇ ਆ।
ਹਾਂਜੀ ਹਾਂ।
ਸੂਆ ਕਿਹੜਾ ਇਹਦਾ?
ਸੂਆ ਬਾਈ ਤੀਜਾ।
ਸੂਆ ਤੀਜਾ।
ਹਾਂਜੀ।
ਇਹ ਕਿੰਨਾ ਕੁ ਦੁੱਧ ਪਾਊ ਤੇਰੇ ਤਜਰਬੇ ਨਾਲ?
ਇਹ ਬਾਈ ਪਾਈ ਦਊ ਚੌਦਾਂ ਪੰਦਰਾਂ ਕਿਲੋ ਦੁੱਧ ਤਾਂ।
ਚੌਦਾਂ ਪੰਦਰਾਂ ਦੇ ਗੇੜਾ ਨਾ।
ਹਾਂ,
ਬਾ ਕਮਾ ਲਓ ਜੀ ਇੱਥੋਂ।
ਥੋੜਾ ਜਿਹਾ ਪੱਕੇ ਕਰਕੇ ਮੰਨਦੀ ਆ ਇੱਧਰੋਂ ਨਾ ਥੋੜਾ।
ਠੀਕ ਆ ਗੱਲ, ਕਮਾ ਲਓ ਕਮਾ ਲਓ। ਆ ਥਣ ਥਣੋਟੇ ਨੂੰ ਵੀ ਚੰਗਾ ਲੱਗਿਆ ਨਾ। ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂਜੀ। ਇਹਦੇ ਬਈ ਆਪਾਂ ਇਹ ਵੀ ਵੱਛੀ ਜਮਾ ਇੱਕੋ ਹੀ ਗੱਲ ਆ, ਹਾਂ ਨਾ ਅਠੱਤੀ ਹਜ਼ਾਰ।
ਹਾਂਜੀ, ਇਹ ਦੇ ਦਾਂਗੇ ਅਠੱਤੀ ਹਜ਼ਾਰ ਦੀ।
ਹਾਂ ਜੀ, ਅਠੱਤੀ ਹਜ਼ਾਰ ਦੀ।
ਲੈ ਸੱਜਣੋ, ਇਹ ਮਿਲੂਗੀ ਤੁਹਾਨੂੰ ਬਾਈ ਕਹਿੰਦਾ ਅਠੱਤੀ ਹਜ਼ਾਰ ਦੀ, ਸੂਆ ਤੀਜਾ ਸੂੰਦੀ ਆ, ਤੇ ਇਹ ਵੀ ਜਰਸੀ ਨਸਲ 'ਚ ਹੀ ਆ ਗਈ ਜੇ ਗੱਲ ਕਰ ਲਈਏ।
ਲੇਵੇ ਚ ਇਹਦੇ ਵੀ ਢਿੱਲਾ ਹੱਲੇ ਬਹੁਤ ਨੇ,
ਹਾਂ, ਬਾਕੀ ਐ ਨਹੀਂ ਪਤਾ ਦਿਨ ਹਜੇ ਕੱਢਦੇ, ਦਿਨ ਕੱਢਦੇ ਆਏ ਜੇ ਖਿੱਚਦੇ ਹੁੰਦੇ ਨੇ ਵਪਾਰੀ ਉਹ ਫੜ ਕੇ ਹਨਾ ਰਾਵਣ ਜੀ।
ਦਿਨ ਕੱਢ ਜੇਵੇ ਜਾਣੀ ਆਪਾਂ ਊਂ। ਹਾਂ ਬਈ ਆ ਉਹੀ ਝੋਲ ਹੀ ਦੱਸ ਦਿੰਦੀ ਆ ਜਦੋਂ ਗਾਂ ਤੁਰਦੀ ਆ ਨਾ, ਝੋਲ ਦੱਸ ਦਿੰਦੀ ਆ।
ਅੱਛਾ, ਠੀਕ ਆ ਗੱਲ, ਠੀਕ ਆ। ਆਹ ਵੱਛੀ ਅਗਲੀ, ਇਹ ਵੀ ਤੋੜ ਦੇ ਲਾਣੇਦਾਰ। ਇਹਦਾ ਕਿਹੜਾ ਸੂਆ?
ਇਹ ਵੀ ਬਾਈ ਦੂਏ ਸੂਏ ਸੂੰਦੀ ਆ ਇਹ।
ਇਹ ਦੂਜੇ ਸੂਏ ਸੂੰਦੀ।
ਹਾਂ, ਇਹਦੇ ਦਿਨ ਜਾਣੀ
ਹੂੰ ਹੂੰ ਇਹ ਕਿੰਨੇ ਕੁ ਦਿਨ ਕੱਢ ਦੂਗੀ?
ਇਹਦੇ ਬਾਈ ਅੱਠ ਤਰੀਕ, ਅੱਜ ਅੱਠ ਤਰੀਕ ਨੂੰ ਇਹਦੇ ਦਿਨ ਪੂਰੇ ਹੋਏ ਨੇ, ਜਾਣੀ ਉੱਤੇ ਮੇਰੇ ਹਿਸਾਬ ਨਾਲ ਲੈ ਕੇ ਜਾਊ ਪੰਦਰਾਂ ਵੀਹ ਦਿਨ ਇਹ ਘੱਟੋ ਘੱਟ।
ਅੱਜ ਤਾਂ ਢੰਗ ਕੋਈ ਲੱਗਦਾ ਨਹੀਂ ਦਿਨ ਪੂਰੇ ਵਾਲਾ ਇਹਦਾ ਮੈਨੂੰ
ਨਹੀਂ ਬਈ ਉਹ ਮਾਲਕਾਂ ਦੇ ਹਿਸਾਬ ਨਾਲ ਦੱਸਿਆ ਆਪਾਂ, ਮਾਲਕਾਂ ਦੇ ਹਿਸਾਬ ਨਾਲ ਨਾ।
ਹੈ। ਮਹੀਨੇ ਦਾ ਨਹੀਂ ਭੁੱਲ ਗਏ ਮਾਲਕ ਕਿਤੇ ਹੈ।
ਨਹੀਂ ਲੈ ਜੂ ਪੰਦਰਾਂ ਦਿਨ, ਕਈ ਬਾਈ ਮੌਕੇ ਤੇ ਹੀ ਲਾਉਂਦੀਆਂ ਨੇ ਹਾਜ਼ਰ ਕਰ।
ਅੱਛਾ, ਆ ਕਈ ਗਾਵਾਂ ਸੱਜਣੋਂ ਮੌਕੇ ਤੇ ਤਿਆਰ ਹੁੰਦੇ ਨੇ, ਪਰ ਪੰਦਰਾਂ ਵੀਹ ਦਿਨ ਹਜੇ ਸੂਣ ਵਾਲਾ ਮੈਨੂੰ ਇਹਦਾ ਢੰਗ ਕੋਈ ਲੱਗਦਾ ਨਹੀਂ।
ਲੈ ਜੂ ਬਾਈ, ਲੈ ਜੂ, ਇੰਨੇ ਕੁ ਤਾਂ ਦਿਨ ਲੈ ਜੂਗੀ।
ਹਾਂ, ਢੰਗ ਬਾਕੀ ਜਾਨ ਜੂਨ ਵੀ ਵਾਵਾ, ਕਿਉਂਕਿ ਜਾਨ ਵਾਲਾ ਪਸ਼ੂ ਯਾਰ ਜਿਵੇਂ ਠੰਡ ਦਾ ਮੌਸਮ ਆ ਨਾ, ਠੰਡ 'ਚ ਜੀ ਜੂ ਲਾ ਜਾਂਦਾ ਅਗੇ।
ਇਹ ਵੀ ਫਾਰਮ ਵਾਲੀ ਆ ਵੱਛੀ। ਹਾਂ ਜੀ ਹਾਂ, ਕੱਦ ਵੱਡੇ ਚੰਗਾ,
ਹਾਂ, ਠੰਡ 'ਚ ਜੀ ਜੂ ਲਾ ਜਾਂਦਾ। ਇਹ 'ਚ ਝੋਲ ਝੂਲ ਬਹੁਤ ਆ। ਇਹ ਕੱਢਦੀ ਆ ਯਾਰ ਟਾਈਮ ਹਜੇ, ਉੱਤੋਂ ਬਾਡੀ ਬੂਡੀ ਵੀ ਚੰਗੀ ਆ ਇਹਦੀ। ਇਹਦੇ ਪੈਸੇ ਕਿੰਨੇ ਲਵਾਂਗੇ?
ਕੱਢੂ ਪੰਦਰਾਂ ਵੀਹ ਦਿਨ ਕੱਢੂਗੀ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਚਾਲੀ ਹਜ਼ਾਰ ਦੀ ਹਾਂ ਨਾ ਹੀ ਆ ਬਾਈ, ਫਿਕਸ ਚਾਲੀ ਦੀ।
ਇਹ ਦੇ ਦਾਂਗੇ ਚਾਲੀ ਹਜ਼ਾਰ ਦੀ। ਤੇ ਬਾਡੀ ਬੂਡੀ ਇਹਦੀ ਮੈਸਾਂ ਵਾਲੀ ਆ ਨਾ, ਜੇ ਗੱਲ ਕਰ ਲਈਏ ਬਾਡੀ ਬੂਡੀ ਸੱਜਣੋ ਇਹਦੀ ਮੈਸਾਂ ਵਾਲੀ ਆ, ਤੇ ਚੜਾਈ ਚੜੂਈ ਵੀ ਬਹੁਤ ਆ ਉੱਤੋਂ ਜੇ ਗੱਲ ਕਰ ਲਈਏ।
ਹਾਂ ਹਾਂ ਬਾਈ, ਦੁੱਧ ਚੰਗਾ ਪਾਊਗੀ। ਲੈ
ਤੇ ਕੱਢੂ ਯਾਰ ਟਾਈਮ ਅਜੇ,
ਕੱਢੂ ਬਾਈ ਪੰਦਰਾਂ ਵੀਹ ਦਿਨ ਲੈ ਜਾਣੇ ਆਰਾਮ ਨਾਲ, ਲਾਹੂ ਚੰਗਾ।
ਹਾਂ ਪੰਦਰਾਂ ਵੀਹ ਦਿਨਾਂ ਦੇ ਗੇੜ ਲੈ ਜੂ ਤੇ ਬਣੂਗੀ ਚੰਗੀ।
ਮੁੱਲ ਕੁਛ ਨਹੀਂ, ਫੇਰ ਇਹਦਾ ਮੁੱਲ ਹੋਰ ਹੋਣਾ।
ਹਾਂ, ਇਹ ਬਣੂਗੀ ਤੁਹਾਨੂੰ ਚਾਲੀ ਹਜ਼ਾਰ ਦੀ।
ਚਾਲੀ ਦੀ ਦੇ ਦਾਂਗੇ, ਚਾਲੀ ਦੀ।
ਇਹ ਦੁੱਧ ਕਿੰਨਾ ਕੁ ਪਾ ਸਕਦੀ ਆ ਇਹ
ਦੁੱਧ ਬਾਈ ਅਠਾਰਾਂ ਉੱਨੀ ਕਿਲੋ ਦਊ ਇਹ। ਇਹ ਆਪਣੇ ਇਧਰੋਂ।
ਜਿਹੜੇ ਹਿਸਾਬ ਨਾਲ ਜਾਨ ਜੂਣਾ ਹਨਾ?
ਹਾਂ ਹਾਂ, ਇਹ ਆਪਣੇ
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਾਨਵਰ ਸੱਜਣੋ ਤੁਸੀਂ ਨੇ ਯਾਰ ਆਪਦੀ ਸਮਝ ਨਾਲ ਵੀ ਜਾਨਵਰ ਖਰੀਦਣਾ ਹੁੰਦਾ।
ਇਹ ਇਧਰੋਂ ਲਈ ਆ, ਸਾਂਭੀ ਹੋਈ ਆ ਪਹਿਲਾਂ।
ਹਾਂ, ਕਿਉਂਕਿ ਵਪਾਰੀ ਦਾ ਫਰਜ਼ ਹੁੰਦਾ ਜਿਹੜੀ ਡਿਟੇਲ ਉਹਨੂੰ ਮਾਲਕ ਦੱਸਦੇ ਨੇ ਉਹ ਸੋਨੂੰ ਦੱਸਦਾ ਅੱਗੇ ਆ ਕੇ, ਤੇ ਤੁਹਾਡਾ ਫਰਜ਼ ਹੁੰਦਾ ਵੀ ਯਾਰ ਆਪਦੀ ਸਮਝ ਨਾਲ ਆਪਾਂ ਨੇ ਜਾਨਵਰ ਦੇਖ ਕੇ ਲੈਣਾ ਹਨਾ।
ਹਾਂਜੀ ਹਾਂਜੀ ਵੀਰ, ਬਾਕੀ ਆਏ ਆ ਬਾਈ, ਤਸੱਲੀ ਆਪਦੀ ਕਰਕੇ ਲੈ ਕੇ ਜਾਏਗਾ ਜਦ ਪੈਸੇ ਲਾਉਣੇ ਆ।
ਹਾਂਜੀ, ਇਹ ਵੀ ਤੋਰ ਦੋ ਜੀ। ਇਹਦਾ ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੇ ਕੱਲ ਬੱਚਾ ਮਰ ਗਿਆ ਇਹਦਾ।
ਅੱਛਾ, ਇਹਦਾ ਬੱਚਾ ਕੱਲ ਸ਼ਹੀਦ ਕਰਤਾ ਤੁਸੀਂ ਨੇ।
ਹਾਂ, ਆਪਣੇ ਕੋਲ ਫੋਟੋ ਵੀਡੀਓ ਹੈਗੀ ਆ। ਕੱਲ ਮਰ ਗਿਆ। ਹਾਂਜੀ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ।
ਸੂਆ ਕਿਹੜਾ ਇਹਦਾ ਬਾਈ?
ਇਹਦਾ ਬਾਈ ਦੂਜਾ ਸੂਆ
ਸੂਆ ਦੂਜਾ। ਦੁੱਧ ਕਿੰਨਾ ਤਿਆਰ ਆ ਹੁਣ ਫਿਰ ਬੱਚਾ ਮਰੇ ਮੁਰੇ?
ਬਾਈ। ਹੁਣ ਤਾਂ ਯਾਰ ਇਹਨੇ ਥੋੜਾ ਬੱਚੇ ਕਰਕੇ ਨਾ ਕਰਿਆ, ਦੁੱਧ ਸੱਤ ਕਿਲੋ ਸੀਗਾ, ਹੁਣ ਜਾਣੀ ਆਪਾਂ ਪੰਜ ਕਿਲੋ ਦੇਵਾਂਗੇ।
ਹੁਣ ਕਿੰਨਾ? ਹੁਣ ਪੰਜ ਕਾ ਕਮਾ ਲਓ ਜੀ, ਇੱਥੋਂ ਕਮਾ ਲਓ ਬਸ।
ਹਾਂ, ਪੰਜ ਤੋਂ ਉੱਪਰ ਹੋਵੇ ਜਾਣੀ ਛੇ।
ਅੱਛਾ, ਆਪਾਂ ਪੰਜ ਕਹਿ ਕੇ ਦੇ ਦਾਂਗੇ।
ਥੋੜਾ ਬੱਚੇ ਕਰ, ਹਾਂ ਬੱਚੇ ਕਰਕੇ ਥੋੜਾ ਕਰ ਗਈ, ਇਹ ਥੋੜੀ ਕ੍ਰੋਸ ਚ ਆ ਗਈ।
ਅੱਛਾ, ਉਹ ਮਿਲਦੀ ਕਿਵੇਂ ਆ ਹੁਣ?
ਮਿਲਦੀ ਤਾਂ ਐਂ ਬਹਿ ਜਾ, ਊਂ ਤਾਂ ਹਿੱਲਣ ਵਾਲੀ ਹੈ ਨੀ ਗੀ। ਉਹ ਤੇ ਉਹੀ ਨਾ ਨਾ ਵੀਰੇ, ਨਾ ਨਾ, ਉਹ ਤੇ ਉਹੀ ਜ਼ਿਆਦੇ ਕਰ ਗਈ।
ਟੀਕਾ ਟੱਪਾ ਤਾਂ ਨਹੀਂ ਭਗਦੀ? ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਦੇ ਦਾਂਗੇ ਯਾਰ ਬਾਈ ਆਪਾਂ ਸਤਾਰਾਂ ਹਜ਼ਾਰ ਦੀ,
ਇਹ ਦੇ ਦਾਂਗੇ ਸਤਾਰਾਂ ਹਜ਼ਾਰ ਦੀ, ਕਰ ਦਾਂਗੇ ਸਤਾਰਾਂ ਚ ਮਾਨਤਾਨ ਇਹਦਾ ਤਾਂ, ਇਹਦਾ ਕਰ ਦਾਂਗੇ ਮਾਨਤਾਨ, ਲੈ ਜਾਣਾ ਕੋਈ ਗਰੀਬ ਸੱਜਣ।
ਸਤਾਰਾਂ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨ ਤਾਨ ਯਾਰ, ਕੋਈ ਦੁੱਧ ਪੀਣ ਵਾਲਾ ਹੁੰਦਾ ਵੀਰ ਭਾਈ ਕੋਈ, ਘੱਟ ਪੈਸੇ ਲਾਉਣੇ ਆ ਜਿਹਨੇ ਯਾਰ, ਦੇ ਦਾਂਗੇ।
ਹਾਂ, ਇਹ ਬਾਈ ਕਹਿੰਦਾ ਦੇ ਦਾਂਗੇ ਯਾਰ, ਇਹੀ ਜੀ ਗੱਲ।
ਲੈ ਤੈ ਤਾਂ ਚਾਹੇ ਹੁਣ ਬਹਿ ਜਾ ਲੈ, ਐ ਨੀ ਕੋਈ ਚੱਕਰ ਹੈਗਾ, ਲੈ ਹੁਣ ਬਹਿ ਜਾ, ਐ ਨੀ ਕੋਈ।
ਅੱਛਾ, ਠੀਕ ਹੈ ਗੱਲ ਹੈ। ਉਹ ਇਹ ਗਾਵਾਂ ਗੂਵਾਂ ਖੜ ਜਾਂਦੀਆਂ ਹੁੰਦੀਆਂ ਨਹੀਂ ਹਨਾ।
ਖੜ ਜਾਂਦੀਆਂ ਬਾਈ, ਖੜ ਜਾਂਦੀਆਂ।
ਨੰਬਰ ਬੋਲ ਦਿਓ ਜੀ
ਨੰਬਰ ਜੀ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ,
ਘੇਰਾ ਹੋਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ, ਜ਼ਿਲ੍ਹਾ ਲੁਧਿਆਣਾ।
ਪਿੰਡ ਹੈਗਾ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਹਾਂ, ਇੱਕ ਗੱਲ ਲਾਸਟ ਤੇ ਹੋਰ ਆਖੂੰਗਾ ਵੀ ਇਹਨਾਂ ਚੋਂ ਵੀ ਜਿਹੜਾ ਜਾਨਵਰ ਪਸੰਦ ਆਉਂਦਾ ਜਾਂ ਕਿਤੋਂ ਹੋਰ ਵੀ ਲੈਂਦੇ ਹੋ, ਘੱਟ ਤੋਂ ਘੱਟ ਡੰਗ, ਦੋ ਡੰਗ, ਚਾਰ ਡੰਗ ਜਾਨਵਰ ਸੂਆ ਸਮਾਰਿਆ ਚੋਕੇ ਲੈ ਲਿਆ ਕਰੋ। ਸੂਣ ਵਾਲਾ ਹੁੰਦਾ ਜਿਹੜਾ ਯਾਰ, ਉਹਦਾ ਕਿਸੇ ਕਾਰੀਗਰ ਸੱਜਣ ਨੂੰ ਲਿਆ ਕੇ ਚਾਹੇ ਤੁਸੀਂ ਬਾਈ ਝੇਪਾ ਲਾ ਕੇ ਲੈ ਜਾ ਕਰੋ, ਕਿਉਂਕਿ ਬਾਅਦ ਚ ਯਾਰ ਕਿਸੇ ਦੀ ਮੇਰੇ ਹਿਸਾਬ ਨਾਲ ਕੋਈ ਗਰੰਟੀ ਨਹੀਂ ਹੁੰਦੀ ਲਾਡੀ।
ਹਾਂਜੀ, ਨਹੀਂ ਇਹ ਤਾਂ ਬਾਈ ਹਰੇਕ ਵਪਾਰੀ ਕਹਿੰਦਾ ਵਾ, ਕਿਸੇ ਦੀ ਬਾਅਦ ਚ ਗਾਰੰਟੀ ਨਹੀਂ ਹੈ, ਕਿਉਂ ਇਹ ਸਾਹ ਵਾਲੇ ਜਾਨਵਰ ਆ, ਇਹਨਾਂ ਦਾ ਪਤਾ ਨਹੀਂ।
ਹਾਂਜੀ ਹਾਂ, ਇੱਕ ਬੇਨਤੀ ਹੋਰ ਕਰੂੰਗਾ ਯਾਰ, ਜਿਹੜੇ ਸੱਜਣ ਸ਼ਾਮ ਨੂੰ ਫੋਨ ਕਰਦੇ ਨੇ ਨਾ ਬਾਈ ਬਣ ਕੇ, ਉਹ ਪੈਗ ਲਾ ਕੇ ਮੈਨੂੰ ਨਾ ਫੋਨ ਕਰਿਆ ਕਰੋ। ਦਿਨ 'ਚ ਜਿਹੜੇ ਵੀ ਸੱਜਣ ਨੇ ਜਿਹੜਾ ਵੀ ਸਵਾਲ ਕਰਨਾ ਹੁੰਦਾ ਦਿਨ 'ਚ ਯਾਰ ਮੈਨੂੰ ਤੁਸੀਂ ਜਦੋਂ ਮਰਜ਼ੀ ਸਵਾਲ ਕਰ ਸਕਦੇ ਹੋ। ਕਈ ਮਤਲਬ ਬੇਤੁਕੀਆਂ ਗੱਲਾਂ ਕਰਦੇ ਆ ਸ਼ਾਮਾਂ ਨੂੰ, ਬੇਤੁਕੀਆਂ ਲੱਗ ਜਾਂਦੇ ਆ ਕਰਨ, ਉਹ ਗੁੱਸਾ ਕਿਤੇ ਵਾਲਾ ਹੋਰ ਹੁੰਦਾ, ਮੇਰੇ ਵਰਗੇ ਮਾਤੜ ਤੇ ਤਾਰਨ ਲੱਗ ਜਾਂਦੇ ਨੇ ਬਾਈ।
ਨਹੀਂ ਸਹੀ ਗੱਲ। ਹਾਂ ਜੀ ਹਾਂ,
ਵੱਡੇ ਬੰਦੇ ਨੂੰ ਕੋਈ ਫੋਨ ਨਹੀਂ ਲਾਉਂਦਾ, ਫੋਨ ਮੇਰੇ ਵਰਗੇ ਨਾਰਮਲ ਬੰਦੇ ਨੂੰ ਲਾਉਣਗੇ ਵੀ ਇਹ ਕੀ ਬੋਲੂ, ਵੀ ਇਹ ਕੀ ਬੋਲੂਗਾ।
ਹਾਂਜੀ ਹਾਂ, ਚੱਲ ਇਹ ਇਹ ਜਿਹਾ ਕੁਛ ਤਾਂ ਨਹੀਂ
ਹਾਂ, ਉਹ ਗੱਲਾਂ ਦਾ ਯਾਰ ਧਿਆਨ ਰੱਖਿਆ ਕਰੋ। ਐਂ ਤਾਂ ਚੱਲਦਾ ਵੀ ਰਹਿਣਾ, ਕਿਉਂਕਿ ਯਾਰ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਸਾਰੀ ਦੁਨੀਆ ਬੌਲੀ ਨਹੀਂ ਹੁੰਦੀ, ਸਾਰੀ ਦੁਨੀਆ ਬਾਈ ਸਿਆਣੀ ਵੀ ਨਹੀਂ ਹੁੰਦੀ ਹੈ ਨਾ।
ਚੱਲਦਾ ਹੀ ਰਹਿੰਦਾ ਜੀ। ਹਾਂ ਹਾਂਜੀ ਹਾਂ, ਸਿਆਣੀ ਨਹੀਂ ਹੁੰਦੀ, ਸਹੀ ਗੱਲ ਆ ਬਾਈ।
ਹਾਂ, ਪਰ ਵੀ ਸ਼ਾਮ ਨੂੰ ਨਾ ਲਾਇਆ ਕਰੋ, ਦਿਨ 'ਚ ਮੈਨੂੰ ਜਦੋਂ ਮਰਜ਼ੀ ਫੋਨ ਲਾ ਲਓ, ਮੈਂ ਹਰੇਕ ਦਾ ਫੋਨ ਚੱਕਦਾ ਯਾਰ, ਸਾਰਿਆਂ ਦੇ ਸਵਾਲਾਂ ਦੇ ਮੈਂ ਜਵਾਬ ਵੀ ਦਿੰਦਾ ਹੁੰਦਾ ਲਾਡੀ।
ਹਾਂਜੀ ਹਾਂਜੀ
ਹੁਣ ਜਿਵੇਂ ਅਗਲਾ ਕਹਿੰਦਾ ਵਪਾਰੀ ਤਾਂ ਵੀ ਕਾੜੇ ਦੇ ਦਿੰਦੇ ਨੇ, ਵਪਾਰੀ ਜੈਲਾਂ ਦੇ ਦਿੰਦੇ ਨੇ, ਫਿਰ ਇਹ ਹਿਸਾਬ ਨਾਲ ਤਾਂ ਬਈ ਵਪਾਰੀ ਹਰਿਆਣੇ 'ਚ ਵੀ ਨੇ, ਹਿਮਾਚਲ 'ਚ ਵੀ ਨੇ, ਪੰਜਾਬ 'ਚ ਵੀ ਨੇ।
ਹਾਂਜੀ ਹਾਂ,
ਮੈਂ ਤਾਂ ਇਹੀ ਗੱਲ ਫੇਰ ਤੁਹਾਨੂੰ ਕਹਿਣਾ ਹੁੰਦਾ ਵੀ ਤੁਸੀਂ ਆਪਦੀ ਸਮਝ ਨਾਲ ਲਿਆ ਕਰੋ ਵੀ ਯਾਰ ਇਹ ਕਿੰਨਾ ਦੁੱਧ ਪਾ ਦੂਗੀ ਜਾਂ ਇਹਦੇ ਥੱਲੇ ਕਿੰਨਾ ਕੁ ਦੁੱਧ ਰੈਡੀ ਹੋਊ ਜਾਂ ਇਹ ਕਿੰਨੇ ਕੁ ਪੈਸਿਆਂ ਦੀ ਆ।
ਹਾਂਜੀ ਹਾਂਜੀ
ਨਾ ਤਾਂ ਤੁਸੀਂ ਮੇਰੇ ਮਗਰ ਲੱਗੋ, ਨਾ ਵਪਾਰੀ ਮਗਰ ਲੱਗੋ, ਕਿਉਂਕਿ ਵਪਾਰੀ ਵੀ ਉਹੀ ਡਿਟੇਲ ਦੱਸੂਗਾ ਜਿਹੜੀ ਉਹਨੂੰ ਅੱਗੇ ਤੋਂ ਮਾਲਕ ਜਾਨਵਰ ਦਾ ਮਾਲਕ ਉਹਨੂੰ ਦੱਸ ਕੇ ਭੇਜੂਗਾ।
ਬਾਈ ਇੱਕ ਗੱਲ ਆਏ ਆ, ਹੁਣ ਵਪਾਰੀ ਵੀਰ ਕਿਹੜਾ ਵੀਰੇ ਆਪ ਪੈਦਾ ਕਰਦਾ, ਉਹ ਵੀ ਅਸੀਂ ਵੀ ਰਾਤਾਂ ਜਾਗ ਜਾਗ ਕੇ ਲੈ ਕੇ ਆਉਨੇ ਆ।
ਹਾਂਜੀ, ਉਹ ਵੀ ਘਰਾਂ ਚੋਂ ਲੈ ਕੇ ਆਉਂਦੇ ਆ।
ਗਰਮੀ ਕਰਕੇ ਹੁਣ ਆਪਾਂ ਵੀ ਠੰਡੇ ਮੌਸਮ 'ਚ ਲੈ ਕੇ ਆਉਨੇ ਆ ਰਾਤ ਨੂੰ, ਕਿਉਂ ਵੀ ਦਿਨੇ ਧੁੱਪ ਜ਼ਿਆਦਾ ਹੁੰਦੀ ਆ।
ਠੀਕ ਆ ਗੱਲ।
ਹੁਣ ਤਾਂ ਚੱਲ ਮੌਸਮ ਵਧੀਆ ਵਾ, ਤਸੱਲੀ ਕਰਨਾ ਮਾਲਕ ਦਾ ਹੱਕ ਆ ਜਿਹਨੇ ਲੈ ਕੇ ਜਾਣੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂ, ਜਿਹਨੇ ਲੈ ਕੇ ਜਾਣੀਆਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਹਾਂ,
ਲੈ ਇੱਕ ਇੱਕ ਵਾਰੀ ਫੇਰ ਮਾਰ ਦੇ ਸਾਰੀਆਂ ਤੇ ਕੈਮਰਾ ਮੱਲਾ ਉਧਰ। ਹਾਂ, ਉਧਰਲੇ ਬੰਨੋਂ ਦਿਖਾ ਦੇ ਸਾਰੀਆਂ।
ਆਪਣੀ ਜਾਣੀ ਥਣਾ ਦੀ GuRi ਬਾਈ ਆਪਣੀ ਗਾਰੰਟੀ ਹੋਊ ਦੀ, ਆਪਾਂ ਹੁਣ ਵੀ ਕਹਿੰਦੇ ਆ, ਕੱਲ ਨੂੰ ਵੀ ਕਹਾਂਗੇ, ਥਣਾ ਦੀ ਗਾਰੰਟੀ ਹੋਊ।
ਠੀਕ ਆ ਜੀ, ਠੀਕ ਆ ਜੀ।
ਦੁੱਧ ਸੇਵਾ ਦਾ ਵੀਰੇ, ਦੁੱਧ ਸੇਵਾ ਦਾ,
ਹਾਂ, ਦੁੱਧ ਸੇਵਾ ਦਾ। ਤੇ ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ, ਜਿਹੜਾ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।